ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਛਾ, ਕਈਆਂ ਨੂੰ ਪਤਾ ਨਹੀਂ ਲੱਗਿਆ ਵੀ ਜੈ ਭੀਮ ਕਿਉਂ ਕਿਹਾ ਹੈ ਨਾ, ਹੈ ਨਾ? ਜਿਹੜੇ ਬੰਦੇ ਉੱਥੇ ਸੀ ਮੀਟਿੰਗ 'ਚ, ਉਹਨਾਂ ਨੂੰ ਤਾਂ ਪਤਾ ਸੀਗਾ, ਤੇ ਇੱਥੇ ਜਿਹੜੇ ਘਰੇ ਸੀਗੇ ਉਹਨਾਂ ਨੂੰ ਪਤਾ ਨਹੀਂ ਹੈ। ਅੱਛਾ, ਕਿਉਂ ਕਿਹਾ ਆਪਾਂ ਜੈ ਭੀਮ ਬਈ? ਕਿਸੇ ਨੂੰ ਪਤਾ ਨਹੀਂ। ਜਿਹੜੇ ਬੱਚੇ ਕਿਤਾਬਾਂ ਪੜ੍ਹੇ ਆ, ਕਿਤਾਬਾਂ ਵਿੱਚ ਲਿਖਿਆ ਹੋਇਆ, ਉਹਨਾਂ ਨੂੰ ਪਤਾ ਹੈ। ਜਿਹੜੇ ਬੰਦੇ ਗਰੀਬੀ ਦੀ ਦਿਸ਼ਾ ਨੂੰ ਅਨਪੜ੍ਹ ਆ, ਉਹਨਾਂ ਨੂੰ ਨਹੀਂ ਪਤਾ, ਹੈ ਨਾ? ਕਿ ਜੈ ਭੀਮ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ, ਜਿਨ੍ਹਾਂ ਨੇ ਤੁਹਾਡੇ ਲਈ 25 ਸਾਲ ਸੰਘਰਸ਼ ਕੀਤਾ। ਸੰਘਰਸ਼ ਕਰਨ ਤੋਂ ਬਾਅਦ 'ਚ ਤੁਹਾਡਾ ਕਾਨੂੰਨ ਬਣਾਇਆ। ਉਸ ਤੋਂ ਪਹਿਲਾਂ ਅਸੀਂ ਪਾਣੀ ਨਹੀਂ ਪੀ ਸਕਦੇ ਸੀ, ਵੋਟ ਨਹੀਂ ਪਾ ਸਕਦੇ ਸੀ, ਪੜ੍ਹ ਨਹੀਂ ਸਕਦੇ ਸੀ, ਆਪਦਾ ਘਰ ਨਹੀਂ ਬਣਾ ਸਕਦੇ ਸੀ। ਅਸੀਂ ਕੰਮ ਕਰ ਲਈਏ ਤੇ ਲੇਕਿਨ ਆਪਣੀ ਮਜ਼ਦੂਰੀ ਨਹੀਂ ਮੰਗ ਸਕਦੇ ਸੀਗੇ, ਮਜ਼ਦੂਰੀ ਨਹੀਂ ਮੰਗ ਸਕਦੇ ਸੀਗੇ। ਔਰਤਾਂ ਦਾ ਬਹੁਤ ਬੁਰਾ ਲੇਖਾ ਸੀਗਾ। ਜਿਹੜਾ ਮਰਜ਼ੀ ਬੰਦਾ ਸੀਗਾ, ਉਹ ਜਦੋਂ ਮਰਜ਼ੀ ਬਾਹੋਂ ਫੜ ਕੇ ਬਾਹਰ ਕੱਢ ਦਿੰਦਾ ਸੀਗਾ। ਔਰਤ ਆਪਦਾ ਦਾਅਵਾ ਨਹੀਂ ਕਰ ਸਕਦੀ ਸੀ ਵੀ ਮੈਂ ਘਰ ਦੀ ਮਾਲਕ ਹਾਂ। ਔਰਤਾਂ ਦੇ ਹੱਕ ਵਿੱਚ ਬਹੁਤ ਵੱਡੇ ਪੱਧਰ ਤੇ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ। ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰ 'ਚ ਆਈ, ਉਹ ਘਰ ਦੀ ਬਰਾਬਰ ਦੀ ਹਿੱਸੇਦਾਰ ਆ, ਬੱਚਿਆਂ ਦੀ ਬਰਾਬਰ ਦੀ ਹਿੱਸੇਦਾਰ ਆ, ਪ੍ਰਾਪਰਟੀ ਦੀ ਹਿੱਸੇਦਾਰ ਆ। ਔਰਤ ਵੀ ਪੜ੍ਹ ਸਕਦੀ ਆ, ਨੌਕਰੀ ਕਰ ਸਕਦੀ ਆ, ਇਲੈਕਸ਼ਨਾਂ 'ਚ ਖੜ੍ਹ ਸਕਦੀ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਨੇ 1952 ਦੇ ਸੰਵਿਧਾਨ 'ਚ ਲਿਖਿਆ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ। ਹੁਣ ਜਿਹਨੇ ਸਾਡੇ ਲਈ ਇੰਨਾ ਕੁਝ ਲਿਖਿਆ, ਤਾਂ ਆਪਾਂ ਉਹਦਾ ਪ੍ਰਚਾਰ ਵੀ ਕਰਨਾ ਜ਼ਰੂਰੀ ਤੇ ਉਹਦਾ ਨਾਅਰਾ ਵੀ ਲਾਉਣਾ ਜ਼ਰੂਰੀ ਹੈ, ਹੈਗਾ ਕਿ ਨਹੀਂ? ਤਾਂ ਫਿਰ ਹੁਣ ਨਾਅਰਾ ਢਿੱਲਾ ਨਹੀਂ ਹੋਣਾ ਚਾਹੀਦਾ, ਹੈ ਨਾ? ਪਹਿਲਾਂ ਤਾਂ ਪਤਾ ਨਹੀਂ ਸੀਗਾ, ਹੁਣ ਮੈਂ ਦੱਸ ਦਿੱਤਾ, ਹੈ ਨਾ? ਛੋਟੇ ਵੀਰ ਕੈਮਰਾਮੈਨ ਜੀ, ਇੱਧਰ ਨੂੰ ਹੋਵੋ ਤੇ ਸਾਰਿਆਂ ਦੀ ਆਵਾਜ਼ ਦਾ ਪਤਾ ਲੱਗੇ ਕਿ ਸਾਰਿਆਂ ਨੇ ਨਾਅਰਾ ਜ਼ੋਰ ਨਾਲ ਲਾਇਆ, ਢਿੱਲਾ ਨਹੀਂ ਕਿਸੇ ਨੇ ਲਾਉਣਾ, ਹੈ ਨਾ? ਜੈ ਭੀਮ। ਜੈ ਭਾਰਤ। ਅਜੇ ਵੀ ਢਿੱਲਾ ਹੈ। ਅਜੇ ਵੀ। ਹੈ ਨਾ? ਜੈ ਭੀਮ। ਜੈ ਭਾਰਤ। ਅੱਛਾ, ਜਿਹੜਾ 1952 ਦਾ ਸੰਵਿਧਾਨ ਲਿਖਿਆ ਸੀਗਾ, ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਚ ਕਾਨੂੰਨ ਜਿਹੜਾ ਹੈਗਾ ਬਣਾ ਦਿੱਤਾ ਸੀਗਾ ਸਰਕਾਰ ਨੇ। ਜਿਹੜਾ 1952 ਦਾ ਕਾਨੂੰਨ, ਉਹਨੂੰ ਸੋਧ ਕੀਤੀ ਤੇ 2005 ਚ ਤੁਹਾਡਾ ਮਨਰੇਗਾ ਕਾਨੂੰਨ। ਹੁਣ ਇਹਦੇ ਚ ਕੀ ਲਿਖਿਆ ਹੋਇਆ ਆ? ਜਿਹੜਾ ਬਾਅਦ ਚ ਇਹਨਾਂ ਨੇ ਲਾਤਾ ਮਹਾਤਮਾ ਗਾਂਧੀ, ਇਹ ਸਾਡੇ ਲਈ ਬਹੁਤ ਮਾੜਾ ਹੈ। ਮਹਾਤਮਾ ਗਾਂਧੀ, ਇਹ ਮਹਾਤਮਾ ਉਹ ਆ ਕਿ ਜਦੋਂ ਗਰੀਬਾਂ ਦੀ ਲੜਾਈ ਸੰਘਰਸ਼ ਕਰਦਾ ਸੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ, ਤੇ ਹਰ ਕੰਮ 'ਚ ਇਹ ਦਖਲਅੰਦਾਜ਼ੀ ਦਿੰਦਾ ਸੀ, ਹੈ ਨਾ?
ਤਾਂ ਦੇਖੋ, ਹੁਣ ਇੱਥੇ ਇਹਦਾ ਕੋਈ ਹੱਕ ਨਹੀਂ ਹੈਗਾ ਸੀ, ਲੇਕਿਨ ਸਰਕਾਰ ਜਿਹੜੀ ਹੈਗੀ ਆ ਹਿੰਦੂਆਂ ਦੀ ਹੈ। ਹਿੰਦੂ ਲੋਕ ਆਪਦੇ ਬਜ਼ੁਰਗਾਂ ਦੀ ਮਸ਼ਹੂਰੀ ਕਰਨ ਲਈ ਇੱਥੇ ਲਿਖ ਦਿੱਤਾ ਮਹਾਤਮਾ ਗਾਂਧੀ ਨੈਸ਼ਨਲ ਪੇਂਡੂ ਰੁਜ਼ਗਾਰ ਗਰੰਟੀ ਐਕਟ। ਐਸ ਪਾਸੇ ਕੀ ਲਿਖਿਆ? ਆਹ ਕਾਰਡ ਤੁਹਾਡਾ, ਮੇਰੇ ਵੱਡੇ ਬਾਈ ਦਾ, ਮੈਂ ਨਹੀਂ ਬਣਾ ਕੇ ਲਿਆਇਆ। ਐਸ ਪਾਸੇ ਵੀ ਲਿਖਿਆ ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ 2005, ਛੋਟੇ ਵੀ ਨੇੜੇ ਆ ਜਾ। ਰਾਸ਼ਟਰੀ ਪੇਂਡੂ ਰੁਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਤੁਹਾਡਾ ਬਣਿਆ ਹੋਇਆ। ਗਰੰਟੀ ਹੁੰਦੀ ਹੈ ਨਾ, ਹੈ ਨਾ? ਆਹ ਤੀਜੀ ਲਾਈਨ 'ਚ ਲਿਖਿਆ ਹੋਇਆ, ਘੱਟੋ ਘੱਟ ਹਰ ਸਾਲ ਹਰ ਘਰ 'ਚ 100 ਦਿਨ ਦਾ ਕੰਮ ਗਰੰਟੀ ਨਾਲ ਦੇਣਾ ਸਾਲ 'ਚ, ਹੈ ਨਾ? ਹੁਣ 100 ਦਿਨ ਦਾ ਕੰਮ ਗਰੰਟੀ ਨਾਲ ਦਿੱਤਾ ਤੇ ਹਰ ਸਾਲ ਹਰ ਘਰ 'ਚ 100 ਦਿਨ ਦਾ ਕੰਮ ਮਿਲੇ ਤੇ 25 ਤੋਂ ਲੈ ਕੇ 30 ਹਜ਼ਾਰ ਰੁਪਈਆ ਹਰ ਘਰ ਤੇ ਹਰ ਸਾਲ ਦਾ ਤੁਹਾਡੇ ਸਰਕਾਰੀ ਪੈਸਾ ਆਉਣਾ ਸੀ। ਹੁਣ 25 ਤੋਂ ਲੈ ਕੇ 30 ਹਜ਼ਾਰ ਨੂੰ ਗੁਣਾ ਕਰੀਏ ਆਪਾਂ 19 ਸਾਲਾਂ ਨਾਲ, ਵੈਸੇ ਤਾਂ 20 ਸਾਲ ਹੋ ਗਏ ਆ, ਇੱਕ ਮਹੀਨਾ ਰਹਿ ਗਿਆ, ਆਪਾਂ 19 ਨਾਲ ਗੁਣਾ ਕਰੀਏ ਤੇ 5,70,000 ਰੁਪਈਆ ਇੱਕ ਬਜ਼ੁਰਗ ਦਾ ਬਣਦਾ ਸੀ। ਫਿਰ ਦੂਸਰਾ 5 ਲੱਖ 70 ਇਹਦਾ ਬਣਦਾ ਸੀ। ਸਾਰਿਆਂ ਦੇ ਇਹ ਸਰਕਾਰੀ ਪੈਸੇ ਪਾਉਂਦੇ। ਪਰ ਸਰਕਾਰ ਨੇ ਜ਼ਿੰਮੇਵਾਰੀ ਕਿਹਦੀ ਲਾਈ ਸੀਗੀ? ਜਿਹੜੇ ਲੋਕ ਹੱਥ ਜੋੜ ਕੇ ਵੋਟ ਮੰਗਣ ਆਉਂਦੇ। ਜਦੋਂ ਉਹ ਨੀਵੇਂ ਹੋ ਕੇ ਆਉਂਦੇ ਆ, ਪਬਲਿਕ ਦੇ ਦਿਲ ਵਿੱਚ ਦਇਆ ਆਈ, ਚੋਣ ਕੀਤੀ, ਚੋਣ ਕੀਤੀ, ਉਹ ਇਲੈਕਸ਼ਨਾਂ 'ਚ ਜਿੱਤਿਆ ਤੇ ਉਹਦੀ ਜ਼ਿੰਮੇਵਾਰੀ ਕੀ ਬਣ ਗਈ ਹੈ? ਕਾਨੂੰਨ ਕਹਿੰਦਾ ਹੈ ਕਿ ਪਬਲਿਕ ਦਾ ਨੁਮਾਇੰਦਾ ਚੁਣਿਆ, ਪਬਲਿਕ ਦਾ ਵਿਕਾਸ ਕਰੇਗਾ, ਪਬਲਿਕ ਦਾ ਰੁਜ਼ਗਾਰ ਲਾਗੂ ਕਰੇਗਾ, ਪਬਲਿਕ ਨੂੰ ਸੰਵਿਧਾਨ ਲਾਗੂ ਕਰੂਗਾ, ਪਬਲਿਕ ਨੂੰ ਇਨਸਾਫ ਦਿਵਾਊਗਾ, ਪਬਲਿਕ ਦੇ ਹੱਕ ਵਿੱਚ ਚੰਗੇ ਚੰਗੇ ਮਤੇ ਆਮ ਇਜਲਾਸ 'ਚ ਭੇਜੂਗਾ ਲਿਖ ਕੇ। ਪਰ ਉਹ ਲੋਕ ਕੀ ਕਰਦੇ ਆ? ਵੋਟ ਲੈਣ ਤੋਂ ਬਾਅਦ 'ਚ ਜਦੋਂ ਉਹ ਵੋਟ ਲੈ ਲੈਂਦੇ ਆ, ਜਿੱਤ ਜਾਂਦੇ ਆ, ਸਾਡੀ ਵੋਟ ਦੀ ਤਾਕਤ ਨਾਲ ਉਹਨੂੰ ਸਰਟੀਫਿਕੇਟ ਮਿਲਦਾ, ਸਾਡੀ ਵੋਟ ਦੀ ਬਦੌਲਤ ਉਹਨੂੰ ਗੱਡੀਆਂ ਮਿਲਦੀਆਂ, ਗਨਮੈਨ ਮਿਲਦੇ ਆ, ਕੋਠੀਆਂ ਸਰਕਾਰੀ ਮਿਲਦੀਆਂ ਨੇ, ਤਨਖਾਹ ਲੱਗ ਜਾਂਦੀ 1.5 ਲੱਖ ਰੁਪਈਆ। ਉਹ ਤਨਖਾਹ ਵੀ ਤੁਹਾਡੀ ਜੇਬ 'ਚੋਂ ਜਾਂਦੀ ਆ, ਉਹ ਤਨਖਾਹ ਵੀ ਤੁਹਾਡੀ ਜੇਬ 'ਚੋਂ ਜਾਂਦੀ ਆ। ਤੁਸੀਂ ਹਰ ਇੱਕ ਚੀਜ਼ ਦਾ ਟੈਕਸ ਦਿੰਦੇ ਹੋ ਸਰਕਾਰ ਨੂੰ, ਉਹ ਟੈਕਸ ਖਜ਼ਾਨੇ 'ਚ ਜਾਂਦਾ। ਤੇ ਇਹ ਖਜ਼ਾਨੇ 'ਚੋਂ ਦੋ ਤਰ੍ਹਾਂ ਦੇ ਲੋਕ ਤਨਖਾਹ ਲੈਂਦੇ। ਇੱਕ ਤਾਂ ਚੁਣੇ ਹੋਏ ਲੋਕ ਤਨਖਾਹ ਲੈਂਦੇ, ਉਹਨਾਂ ਦੀ ਜ਼ਿੰਮੇਵਾਰੀ ਆ ਪਬਲਿਕ ਦਾ ਵਿਕਾਸ ਕਰਨਾ, ਰੁਜ਼ਗਾਰ ਲਾਗੂ ਕਰਨਾ। ਦੂਸਰੇ ਕਿ ਇਹ ਮਾਲਕ ਆ ਜੌਬ ਕਾਰਡ ਦਾ, ਸਰਕਾਰ ਨੇ ਅਥਾਰਟੀ ਲੈਟਰ ਦਿੱਤਾ, ਇਹ ਮਾਲਕ ਨੂੰ ਕੰਮ ਦੇਣਾ ਤੇ ਕੰਮ ਦੇ ਪੈਸੇ ਲੈ ਕੇ ਦੇਣੇ। ਦਫ਼ਤਰਾਂ 'ਚ ਤੁਹਾਡੇ ਨੌਕਰ ਰੱਖੇ ਹੋਏ ਨੇ, ਉਹ ਵੀ ਤੁਹਾਡੇ ਕੰਮ ਕਰਨ ਲਈ ਬੈਠੇ ਆ ਤੇ ਤੁਹਾਡੀ ਜੇਬ 'ਚੋਂ ਜਿਹੜਾ ਟੈਕਸ ਜਾਂਦਾ, ਉਹਦੀ ਤਨਖਾਹ ਤੁਹਾਡੇ ਪੈਸੇ ਦੀ ਹੈ।
ਹੁਣ ਬੜੇ ਦੁੱਖ ਦੀ ਗੱਲ ਆ ਕਿ ਜਿਹੜੇ ਲੋਕ ਨੌਕਰ ਨੇ ਤੇ ਜਿਹੜੇ ਲੋਕ ਚੁਣੇ ਹੋਏ, ਉਹ ਆਪਸ ਵਿੱਚ ਮਿਲ ਕੇ ਸਾਡੀ ਲੁੱਟ ਕਰ ਰਹੇ ਆ, ਲੇਕਿਨ ਤੁਹਾਨੂੰ ਕੰਮ ਨਹੀਂ ਮਿਲਦਾ।
ਠੀਕ ਹੈ।
ਕਿੰਨਾ ਚਿਰ ਹੋ ਗਿਆ ਕੰਮ ਮਿਲੇ ਨੂੰ ਵੀ?
ਸਾਲ ਵਿੱਚ ਇੱਕ ਵਾਰੀ ਮਿਲਦਾ ਹੈ।
ਹਾਂ, ਹੁਣ ਹੀ ਮਿਲਾ ਹੈ।
ਇਹ ਤਾਂ ਸਰਕਾਰੀ ਕੰਮ ਆਪਣਾ।
ਆਹ ਹੀ ਮਿਲਾ ਹੈ।
ਸਰਕਾਰੀ ਜਿਹੜਾ ਆਪਾਂ ਇਹ ਲੱਗੇ।
ਇਹ ਹੀ ਮਿਲਾ ਹੈ। ਕਿਹੜਾ ਸਰਪੰਚ ਦਾ ਮਿਲਾ ਹੈ? ਕਿਹੜਾ ਮਿਲਾ ਹੈ?
ਮਿਲਦਾ ਹੀ ਨਹੀਂ, ਸਾਲ ਚ ਇੱਕ ਵਾਰੀ ਭਾਵੇਂ ਮਿਲੇ।
ਉਹ ਇੱਕ ਅੱਧੀ ਵਾਰ ਉਹ ਵੀ ਪੈਸੇ।
ਇਹ ਕੱਲਾ ਕੱਲਾ ਗੱਲ ਕਰੋ, ਮੈਂ ਸਾਰਿਆਂ ਦੀ ਗੱਲ ਦਾ ਜਵਾਬ ਦੂੰ। ਭੈਣ ਜੀ, ਕੀ ਨਾਮ ਹੈ ਤੇਰਾ? ਬਲਵੀਰੋ ਬਾਈ। ਬਲਵੀਰੋ ਬਾਈ, ਘਰੇ ਨਲਕਾ ਲੱਗਾ ਕਿ ਟੂਟੀ?
ਮੋਟਰ ਲਵਾਈ।
ਮੋਟਰ। ਉਹਨੂੰ ਆਵਾਜ਼ ਦੇ, ਮੋਟਰ ਨੂੰ, ਪਾਣੀ ਨਹੀਂ ਜਾਣਾ।
ਪਾਣੀ
ਆ ਜਾਂਦੇ।
ਜਾਣਾ ਪਊਗਾ ਫੇਰ ਤਾਂ ਆਜੂ। ਅੱਛਾ, ਅੱਜ ਕਰਿਆਨੇ ਵਾਲੀ ਦੁਕਾਨ ਤੇ ਜਾਣਾ ਤੇ ਜਾ ਕੇ ਚੁੱਪ ਕਰਕੇ ਖੜ ਜਾਣਾ, ਬੋਲਣਾ ਨਹੀਂ ਹੈ। ਸੌਦਾ ਤੋਲ ਦੂੰ ਕਿ ਬੋਲਣਾ ਪਊ? ਜਾਣਾ ਵੀ ਪਊ। ਡਾਕਟਰ ਕੋਲੇ ਜਾਣਾ ਤੇ ਚੁੱਪ ਕਰਕੇ ਖੜ ਜਾਇਆ ਜੇ। ਦੁੱਖ ਦੱਸਣਾ ਪਊ ਕਿ ਖੜੇ ਨੂੰ ਟੀਕਾ ਲਾ ਦਊ?
ਦੱਸਣਾ ਪੈਣਾ।
ਦੱਸਣਾ ਪਊ। ਹੁਣ ਤੁਸੀਂ ਆਪ ਹੀ ਤਾਂ ਕਹਿ ਰਹੇ ਜੀ, ਹੈਨਾ? ਪਾਣੀ ਦੇ ਕੋਲ ਜਾ ਕੇ ਲੈ ਕੇ ਆਉਣਾ ਪਊਗਾ, ਕਰਿਆਨੇ ਵਾਲੇ ਕੋਲੇ ਜਾ ਕੇ ਬੋਲਣਾ ਪਊਗਾ, ਡਾਕਟਰ ਕੋਲੇ ਦੁੱਖ ਦੱਸਣਾ ਪਊਗਾ। ਤੇ ਤੁਹਾਡਾ ਆ 5-5 ਲੱਖ, 70-70 ਹਜ਼ਾਰ ਰੁਪਈਆ, ਇਹ ਕਿਵੇਂ ਆਪੇ ਆ ਜਾਣਾ ਸੀਗਾ ਵੀ?
ਸਾਨੂੰ ਕੀ ਨਹੀਂ।
ਇਹ ਕਿਵੇਂ ਆਪੇ ਹੋ ਜਾਣਾ? ਤੁਹਾਡੀ ਛੋਟੀ ਜਿਹੀ ਇੱਕ ਉਦਾਹਰਨ ਹੋਰ, ਆਪਾਂ ਇਸ ਘਰ 'ਚ ਬੈਠੇ ਆ, ਪਰਮਾਤਮਾ ਨਾ ਹੀ ਕਰੇ, ਲੇਕਿਨ ਇੱਕ ਦੀ ਗੱਲ ਦੀ ਸਮਝ ਜ਼ਰੂਰ ਲਾਉਣੀ ਹੈ। ਕੈਮਰਾਮੈਨ ਮਾੜਾ ਗੇਟ ਵੱਲੇ ਕਰੀਂ ਕੈਮਰਾ। ਆਹ ਗੇਟ ਖੁੱਲ੍ਹਾ ਹੈ, ਹੈਨਾ? ਇੱਕ ਚੋਰ ਆ ਗਿਆ, ਆਪਾਂ ਬੈਠੇ ਆ, ਚੋਰ ਆਇਆ, ਦੋ ਤਿੰਨ ਕੁਰਸੀਆਂ ਲੈ ਗਿਆ ਚੱਕ ਕੇ, ਹੈਨਾ? ਆਪਾਂ ਬੋਲਦੇ ਹੀ ਨਹੀਂ ਹੈ। ਦੁਬਾਰਾ ਫੇਰ ਆਊਗਾ, ਆਪਾਂ ਫੇਰ ਨਹੀਂ ਬੋਲਦੇ। ਤੀਜੀ ਵਾਰ ਤਾਂ ਟਰੱਕ ਲੈ ਕੇ ਆਊਗਾ, ਕਹਿੰਦੇ ਸ਼ਰੀਫ ਬੰਦੇ ਨੇ, ਸਾਰਾ ਕੁਝ ਕਰ ਲਿਆ। ਹੁਣ ਤੁਸੀਂ 76 ਸਾਲ ਤੋਂ ਵੋਟਾਂ ਪਾਉਂਦੇ ਆਏ ਹੋ, 76 ਸਾਲ ਤੋਂ ਵੋਟਾਂ ਪਾਉਂਦੇ ਆਏ ਹੋ ਤੇ ਚੋਰਾਂ ਨੂੰ ਕਿਸੇ ਨੇ ਬੋਲਿਆ ਹੀ ਨਹੀਂ। ਜੇ ਬੱਗਾ ਸਿੰਘ ਬੋਲਦਾ ਤੇ ਮੇਰੇ ਤੇ 32-33 ਪਰਚੇ ਕੱਟੇ ਆ, ਹੈਨਾ? ਆਹ ਬਾਪੂ ਸਾਡੇ ਪਤਾ ਕੀ ਕਰਦੇ ਹੁੰਦੇ ਸੀ ਕਿ ਵੱਡੇ ਭਾਈ ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਮੇਰੀ ਕਾਂਗਰਸ ਪਾਰਟੀ ਹੈ, ਹੈਨਾ? ਦੂਸਰੇ ਬਾਪੂ ਨੇ ਇੱਧਰੋਂ ਮੁੱਛ ਨੂੰ ਵੱਟ ਚੜਾਉਣੀ, ਮੇਰੀ ਅਕਾਲੀ ਪਾਰਟੀ ਹੈ, ਹੈਨਾ? ਕਰਦੇ ਰਹੇ। ਆ ਪਿੱਛੇ ਪਿੱਛੇ ਇਲੈਕਸ਼ਨ ਹੋਏ, ਅੱਗੇ ਵੀ ਆਣੇ ਆ, ਧਿਆਨ ਰੱਖਿਓ। ਜਦੋਂ ਟੈਂਟ ਲੱਗਦਾ, ਉੱਥੇ ਸਾਡੇ ਲੋਕ ਟੈਂਟ ਲਾਉਂਦੇ ਆ, ਕੁਰਸੀ ਸਾਡੇ ਲੋਕ ਲਾਉਂਦੇ ਆ, ਸਫਾਈ ਸਾਡੇ ਲੋਕ ਕਰਦੇ ਆ, ਹੈਨਾ? ਨਾਅਰੇ ਸਾਡੇ ਲੋਕ ਲਾਉਂਦੇ ਆ, ਪਾਣੀ ਸਾਡੇ ਲੋਕ ਪਿਆਉਂਦੇ ਆ, ਹੈਨਾ? ਲੋਕਾਂ ਨੂੰ ਇਕੱਠਿਆਂ ਨੂੰ ਸਾਡੇ ਲੋਕ ਕਰਦੇ ਆ। ਭੰਗੜਾ ਢੋਲ ਦੇ ਅੱਗੇ ਸਾਡੇ ਬੰਦੇ ਪਾਉਂਦੇ ਆ, ਜਿਵੇਂ ਬਾਂਦਰ ਮੇਲੇ 'ਚ ਨੱਚਦੇ ਆ, ਹੈਨਾ? ਇਵੇਂ ਗੱਲ ਆ।
ਜਦੋਂ ਆਉਂਦੇ ਆ, ਲੱਡੂਆਂ ਨਾਲ ਸਾਡੇ ਲੋਕ ਤੋਲਦੇ ਆ, ਹਾਰ ਸਾਡੇ ਲੋਕ ਪਾਉਂਦੇ ਆ, ਵੋਟਾਂ ਸਾਡੇ ਨਾਲ ਲੋਕ ਪਾਉਂਦੇ ਆ, ਹੈਨਾ? ਤੇ ਵੋਟ ਲੈਣ ਤੋਂ ਬਾਅਦ ਚ ਘੁੱਟ ਕੇ ਕੁਰਸੀ ਫੜ ਲੈਂਦੇ ਆ। ਤੇ ਫਿਰ ਕਰਦੇ ਕੀ ਆ?
ਮੁੱਛਾਂ ਨੂੰ ਵੱਟ ਚਾੜ੍ਹਦੇ ਨੇ, ਅਸੀਂ ਬਣ ਗਏ।
ਬਣ ਗਏ। ਫਿਰ ਕਰਦੇ ਕੀ ਆ? ਕੱਟ ਦਿਓ ਪੈਨਸ਼ਨ, ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਰੋਕ ਦਿਓ ਮਕਾਨ, ਰੋਕ ਦਿਓ ਮਰਲੇ।
ਇਹਨੂੰ ਦੱਬ ਕੇ ਰੱਖੋ। ਗਰੀਬਾਂ ਨੂੰ ਦੱਬ ਕੇ
ਸਾਡੀ ਸਰਕਾਰ ਦੇਗੀ। ਕਦੋਂ ਦੇਗੀ? 4 ਸਾਲਾਂ 6 ਮਹੀਨਿਆਂ ਬਾਅਦ ਫਿਰ ਦੁਬਾਰਾ ਆ ਕੇ ਡਰਾਮਾ, ਡਰਾਮਾ ਕਰਨਾ ਜੀ।
ਦੁਬਾਰਾ ਬਣਾਂਗਾ ਉਦੋਂ ਆਵੇ।
ਹਾਂ, ਡਰਾਮਾ ਹੀ।
ਤੇ ਫਿਰ ਉਹ ਕਦੀ ਤੁਹਾਨੂੰ ਕਿਹਾ ਕਿ 2005 ਦਾ 20 ਸਾਲ ਹੋ ਗਏ ਤੁਹਾਡੇ ਕਾਨੂੰਨ ਬਣੇ ਨੂੰ, ਜਾ ਬਈ ਤੁਸੀਂ ਵੋਟਾਂ ਪਾਉਂਦੇ ਰਹੇ ਹੋ, ਜਾ ਕੇ ਉੱਥੋਂ ਨਰੇਗਾ ਚਲਾਓ? ਕਦੀ ਕਿਹਾ ਬਈ? ਹਾਂ ਬਈ।
ਕੋਈ ਨਹੀਂ, ਪ੍ਰਧਾਨ ਸਾਡਾ ਆਪਦਾ ਹੀ ਸੋਚਦਾ ਕੋਈ।
ਤੇ ਫਿਰ ਬੇਵਕੂਫ ਹੀ ਬਣਾਉਂਦੇ ਰਹੇ ਆ। ਤੇ ਫਿਰ ਹੁਣ ਅੱਗੇ ਵਧਣਾ।
ਅੱਗੇ ਵੋਟਾਂ ਹੀ ਪਾਣੀਆਂ।
ਪਾਣੀ ਸਾਡਾ ਕੁਛ ਬਣਨਾ ਨਹੀਂ।
ਵੋਟਾਂ ਵਾਲਾ ਕੰਮ ਹੀ ਬੰਦ ਸਰਕਾਰ ਕੋਲ ਕਰਾ ਦੇਣਾ।
ਬੰਦ ਹੀ ਕਰ ਦੇਣਾ, ਜਦੋਂ ਮੰਨਣੀ ਨਹੀਂ ਕਿ ਸਾਡੀ ਵੱਡਿਆਂ ਨੇ।
ਦੇਖੋ, ਫਿਰ ਕੱਲੀ ਨਰੇਗਾ ਦੀ ਲੁੱਟ ਨਹੀਂ ਹੁੰਦੀ, ਧਿਆਨ ਕਰਿਓ, ਤੁਹਾਡਾ ਰਾਸ਼ਨ ਵੀ ਪੂਰਾ ਨਹੀਂ ਮਿਲਦਾ, ਸ਼ਗਨ ਸਕੀਮ ਵੀ ਨਹੀਂ ਮਿਲਦੀ। ਮਕਾਨ ਆਇਆ ਗਰੀਬ ਦਾ, ਸੌਦਾ ਮਾਰ ਲਿਆ ਅਮੀਰ ਨਾਲ, ਲਿਆ ਵੀ ਆਧਾਰ ਕਾਰਡ, ਖਾਤਾ, ਅੱਧੇ ਪੈਸੇ ਤੇਰੇ, ਅੱਧੇ ਸਾਡੇ।
ਦੱਬ ਲਿਆ।
ਇਹ ਗੱਲ।
ਅੱਛਾ।
ਸੱਚ।
ਆ ਬੱਚੇ ਤੁਸੀਂ ਪੜ੍ਹਾਏ ਹੋ, ਕਿਸੇ ਨੂੰ ਸਕਾਲਰਸ਼ਿਪ ਵਜ਼ੀਫੇ ਨਹੀਂ ਮਿਲੇ, ਮੈਡੀਕਲ ਸਹੂਲਤਾਂ ਨਹੀਂ ਮਿਲੀਆਂ। ਉੱਥੇ ਜਾਂਦੇ ਹੋ, ਪਰਚੀ ਕੱਟਦੇ ਹੋ, ਤੁਹਾਡੇ ਖਰਚੇ 'ਚ ਮੈਡੀਕਲ ਸਹੂਲਤਾਂ ਵਾਧੂ ਪਾ ਦਿੰਦੇ। ਹੈਂ? ਹਰ ਪਾਸੇ ਸਾਡੇ ਲੋਕਾਂ ਦੀ ਲੁੱਟ ਹੋ ਗਈ ਹੈ ਨਾ? ਤਾਂ ਇਸ ਲਈ ਭਾਈ ਤੁਹਾਨੂੰ ਆਪਣੇ ਆਪ ਨੂੰ ਇਕੱਠੇ ਹੋਣਾ ਪਊਗਾ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਵੋ, ਕਿਸਾਨ ਵੀ ਇਕੱਠੇ ਹੋਏ ਆ। ਕਿਸਾਨ ਜਦੋਂ ਇਕੱਠੇ ਹੋਏ ਨਾ ਤੇ ਵੱਡੀ ਗਿਣਤੀ ਦੇ ਨਾਲ ਇਕੱਠੇ ਹੋ ਕੇ ਗਏ ਤੇ ਦਿੱਲੀ ਮੋਦੀ ਦਾ ਬਣਿਆ ਹੋਇਆ ਕਾਨੂੰਨ ਤੋੜ ਕੇ ਆਏ ਆ। ਤੇ ਤੁਹਾਡਾ 1952 ਤੋਂ ਲੈ ਕੇ ਅੱਜ ਤੱਕ 72 ਸਾਲ ਬਣਦਾ, ਇਹ ਤੁਹਾਡੇ ਸੰਵਿਧਾਨਕ ਹੱਕ ਨੇ, ਆਪਾਂ ਭੀਖ ਨਹੀਂ ਮੰਗਣੀ। ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ, ਇਹ ਬਾਬਾ ਸਾਹਿਬ ਨੇ ਸੰਵਿਧਾਨ 'ਚ ਲਿਖਿਆ। ਲਿਖੀ ਹੋਈ ਚੀਜ਼ ਤੁਸੀਂ ਲੈਣੀ ਹੈ, ਪਰ ਤੁਸੀਂ ਇਕੱਠੇ ਨਹੀਂ ਹੁੰਦੇ। ਵੱਟ ਕੱਢ ਦਿਆਂਗੇ ਨਰੇਗਾ ਲਈ। ਤੁਹਾਡੇ ਨਾਲ ਮਹੀਨੇ 'ਚੋਂ ਇੱਕ ਦਿਨ ਮੇਰੇ ਲਈ ਟਾਈਮ ਚਾਹੀਦਾ। ਕਾਹਦੇ ਲਈ? ਰਾਸ਼ਨ ਸਾਡਾ, ਅਸੀਂ ਜ਼ਿੰਮੇਵਾਰ ਆ। ਸ਼ਗਨ ਸਕੀਮ ਸਾਡੀ, ਅਸੀਂ ਜ਼ਿੰਮੇਵਾਰ ਆ।
ਠੀਕ ਹੈ।
ਪੈਨਸ਼ਨ ਸਾਡੀ, ਅਸੀਂ ਜ਼ਿੰਮੇਵਾਰ ਆ। ਨਰੇਗਾ ਸਾਡੀ, ਅਸੀਂ ਜ਼ਿੰਮੇਵਾਰ ਆ। ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਸਾਡੇ, ਅਸੀਂ ਜ਼ਿੰਮੇਵਾਰ ਆ। ਮੈਡੀਕਲ ਸਹੂਲਤਾਂ ਸਾਡੀਆਂ, ਅਸੀਂ ਜ਼ਿੰਮੇਵਾਰ ਆ। ਜ਼ਿੰਮੇਵਾਰ ਬਣ ਕੇ ਉੱਥੇ ਜਾਣਾ ਜਿੱਥੇ ਤੁਹਾਡਾ ਵੱਡਾ ਨੌਕਰ ਬੈਠਾ।
ਠੀਕ ਹੈ।
ਤੁਹਾਡਾ ਡੀਸੀ ਨੌਕਰ ਆ, 2.5 ਲੱਖ ਰੁਪਈਆ ਤਨਖਾਹ ਲੈਂਦਾ, ਤੁਹਾਡੀ ਜੇਬ ਚੋਂ ਪੈਸੇ ਜਾਂਦੇ, ਤੁਹਾਡੇ ਕੰਮ ਕਰਨ ਲਈ ਬੈਠੀ। ਜੇ ਤੁਸੀਂ ਵੱਡੀ ਗਿਣਤੀ ਨਾਲ ਇਕੱਠੇ ਹੋ ਕੇ ਮਹੀਨੇ 'ਚ ਘੇਰਾ ਪਾ ਲਓ ਡੀਸੀ ਨੂੰ, ਫਿਰ ਤੁਹਾਡਾ ਕੋਈ ਰਾਸ਼ਨ ਮਾਰ ਜੂ?
ਨਹੀਂ ਮਾਰੇ।
ਸ਼ਗਨ ਸਕੀਮ?
ਨਹੀਂ ਮਾਰੇ।
ਪੈਨਸ਼ਨ?
ਸਾਰਾ ਕੁਝ ਲਾਗੂ ਹੋਊ।
ਹਾਂਜੀ।
ਪਰ ਹੁਣ ਗੱਲ ਇਹ ਆ ਕਿ ਹੁਣ ਕਈਆਂ ਬੀਬੀਆਂ ਨੇ ਕਹਿਣਾ, ਉਹ ਗਰੀਬ ਬੰਦੇ ਅਸੀਂ, ਹੈਨਾ, ਕਿੱਥੋਂ ਅਸੀਂ ਜਾਈਏ ਰੋਜ਼ ਦਿਹਾੜੀ?
ਇਹ ਕਿੱਥੋਂ ਲੈ ਦੇ?
ਇਹ ਨਹੀਂ ਆਂਦੇ, ਆਪਾਂ ਟੁਰ ਜਾਣਾ ਹੈ।
ਕਹਿਣਾ ਨਾ?
ਬੀਬੀ ਆਪਣੀ ਤਿਆਰ ਹੈ।
ਆਪਾਂ ਤਾਂ ਟੁਰ ਜਾਣਾ।
ਹਾਂ, ਚਲੋ ਥੋੜ੍ਹੀ ਜਿਹੀ ਹੋਰ ਧਾਰਨਾ ਸਿੱਖ ਲਓ ਮੇਰੇ ਤੋਂ, ਮੈਂ ਤਾਂ ਕਿਹਾ ਆਨਲਾਈਨ ਹੋ ਜਾਓ, ਤੁਸੀਂ ਬਾਅਦ ਚ ਸੁਣ ਕੇ ਸਿੱਖਣਾ, ਹੈਨਾ? ਤੇ ਨਾਲੇ ਇਹ ਵੀ ਪਰਖ ਕਰਿਆ ਜੇ ਕਿ ਮੈਂ ਕੋਈ ਆਪਦੇ ਪਰਸਨਲ ਕੰਮ ਨਹੀਂ ਆਇਆ, ਤੁਸੀਂ ਆਪ ਹੀ ਬੋਲ ਰਹੇ ਹੋ, ਜਿਹੜੀਆਂ ਗੱਲਾਂ ਹੋਈਆਂ, ਹੱਡ ਬੀਤੀਆਂ ਗੱਲਾਂ ਨੇ, ਉਹੀ ਕਰਦੇ ਪਏ, ਹੈਨਾ? ਦੇਖੋ, ਤੁਸੀਂ ਇਕੱਠੇ ਅੱਗੇ ਵੀ ਹੁੰਦੇ ਜੇ, ਹੈਨਾ? ਮਹੀਨੇ ਚੋਂ ਚਾਰ ਐਤਵਾਰ ਆਉਂਦੇ ਆ, ਹੈਂ? ਚਾਰ ਐਤਵਾਰ ਅਸੀਂ ਕਿਸੇ ਗੁਰੂ ਦੇ ਬਰਖਲਾਫ ਨਹੀਂ ਹੈ, ਕਿਸੇ ਪੀਰ ਦੇ, ਅਸੀਂ ਸਤਿਕਾਰ ਕਰਦੇ ਹਾਂ। ਜੇ ਕਿਸੇ ਨੂੰ ਗੁੱਸਾ ਲੱਗੇ, ਆਪਾਂ ਐਡਵਾਂਸ ਮਾਫੀ ਮੰਗ ਲਾਂਗੇ, ਲੇਕਿਨ ਇੱਕ ਧਾਰਨਾ ਜਿਹੜੀ ਮੈਂ ਤੁਹਾਨੂੰ ਦੱਸਣੀ ਹੈ, ਹੈਨਾ? ਤੁਸੀਂ ਹਰ ਐਤਵਾਰ ਕੋਈ ਸਤਸੰਗ ਤੇ ਜਾਂਦਾ, ਕੋਈ ਬੰਦਗੀ ਤੇ ਜਾਂਦਾ। ਜਾਂਦੇ ਆ ਵੀ?
ਜਾਂਦੇ ਜੀ।
ਹੈਨਾ? ਜਾਣਾ ਚਾਹੀਦਾ, ਪਰ ਮਹੀਨੇ 'ਚ ਹਰ ਐਤਵਾਰ ਚਾਰ ਵਾਰ ਆਉਂਦੇ ਆ। ਚਾਰ ਵਾਰ ਤੁਸੀਂ ਸਤਸੰਗ ਗਏ ਕਰਨ, ਸੁਣਨ, ਉੱਥੇ ਭਾੜਾ ਕਿਰਾਇਆ ਵੀ ਲਾ ਕੇ ਗਏ, ਹੈਨਾ? ਮਾੜਾ ਮੋਟਾ ਦਾਨ ਦਕਸ਼ਨਾ ਵੀ, ਦਿਹਾੜੀ ਵੀ ਤੁਹਾਡੀ ਪੂਰੀ ਬਣ ਗਈ, ਹੈਨਾ? ਆਉਂਦਿਆਂ ਨੂੰ ਵੇਖਿਆ ਕਿਸੇ ਦੇ ਖਾਤੇ 'ਚ ਪੈਸੇ ਆਏ ਹੁੰਦੇ ਆ? ਨਹੀਂ।
ਘਰੋਂ ਲਾ ਕੇ ਆਉਣੇ।
ਨਹੀਂ ਆਏ। ਕਿਸੇ ਦਾ ਮਕਾਨ ਪੈ ਗਿਆ ਹੋਵੇ? ਨਹੀਂ। ਕਿਸੇ ਬੇਬੇ ਬਾਪੂ ਦੀ, ਕਿਸੇ ਬੱਚਿਆਂ ਦੀ ਦਵਾਈ ਛੁੱਟ ਗਈ ਹੋਵੇ? ਉਵੇਂ ਸਿਸਟਮ ਚੱਲਦਾ ਹੈ। ਪਰ ਮਨ ਨੂੰ ਤਸੱਲੀ ਹੈ ਕਿ ਅਸੀਂ ਦਰਸ਼ਨ ਕਰਕੇ ਆ ਗਏ। ਜਿਹੜਾ ਸ਼ਰਧਾ ਨਾਲ ਮੰਗਦਾ, ਉਹਨੂੰ ਦਿੰਦਾ ਵੀ ਹੈ, ਪਰ ਸਾਰਿਆਂ ਨੂੰ। ਤੇ ਜੇ ਤੁਸੀਂ ਇਕੱਠੇ ਹੋ ਕੇ ਉੱਥੇ ਘੇਰਾ ਪਾਓਗੇ ਤੇ ਨਰੇਗਾ ਦੇ ਪੈਸੇ ਤਾਂ ਤੁਹਾਡੇ ਖਾਤਿਆਂ 'ਚ ਆਉਣਗੇ, ਮਕਾਨ ਦੇ ਪੈਸੇ ਤਾਂ ਤੁਹਾਡੇ ਖਾਤਿਆਂ 'ਚ ਆਉਣਗੇ, ਬੱਚਿਆਂ ਦੇ ਸਕਾਲਰਸ਼ਿਪ ਵਜ਼ੀਫੇ ਤਾਂ ਤੁਹਾਡੇ ਖਾਤਿਆਂ 'ਚ ਆਉਣਗੇ, ਹੈਨਾ? ਮੈਡੀਕਲ ਸਹੂਲਤਾਂ, ਹੈਂ? ਆਹ ਨਰੇਗਾ ਦਾ 32,000 ਰੁਪਈਆ ਹੋ ਗਿਆ ਹੁਣ, 32,000 ਸਾਲ। ਜੇ ਤੁਸੀਂ ਐਕਸਟਰਾ 10% ਖਰਚਾ ਲੈ ਲਓ ਤੇ ਤੁਹਾਡਾ 50,000 ਰੁਪਈਆ ਬਣ 50,000 ਜੇ ਲੈ ਲਓ ਤਾਂ, ਪਰ ਘਰੇ ਬੈਠਿਆਂ ਨੂੰ ਕਿਸੇ ਨੇ ਨਹੀਂ ਦੇਣਾ। ਹੈਂ? ਇਸ ਲਈ ਮੇਰੀ ਬੇਨਤੀ ਆ ਕਿ ਵੇਖੋ, ਤੁਸੀਂ ਮੀਟਿੰਗਾਂ ਕਰਾਓ, ਹੈਨਾ? ਆਪਾਂ ਮੀਟਿੰਗਾਂ ਕਰਕੇ ਲੋਕਾਂ ਦੀ ਸਮਝ ਬਣਾ ਲਈਏ। ਜੇ ਸਮਝ ਬਣ ਗਈ, ਲੋਕ ਇਕੱਠੇ ਹੋ ਗਏ, ਇਕੱਠੇ ਹੋ ਕੇ ਤੇ ਜਿਹੜੇ ਲੋਕ ਸਿਆਸੀ 76 ਸਾਲ ਤੋਂ ਸਾਨੂੰ ਗੁੰਮਰਾਹ ਕਰਦੇ ਰਹੇ ਨੇ, ਉਹ ਲੋਕ ਸਾਡੇ ਵਿੱਚ ਨਹੀਂ ਆਉਣਗੇ, ਕਿਉਂਕਿ ਅਸਲੀ ਸਮਝ ਤਾਂ ਆਹ ਹੈ ਗਰਾਊਂਡ ਲੈਵਲ, ਹੈਨਾ? ਤਾਂ ਭੈਣ ਜੀ, ਕੀ ਨਾਮ ਆ? ਹਾਂ, ਛਿੰਦੋ ਬਾਈ ਭੈਣ ਸਾਡੇ ਇੱਥੋਂ ਦੇ ਪ੍ਰਧਾਨ ਨੇ। ਜੇ ਇਹਨਾਂ ਨੇ ਇੱਧਰ ਦੋ ਚਾਰ ਪਿੰਡ ਹੋਰ ਸੰਪਰਕ 'ਚ ਕਰ ਲਏ ਤੇ ਪਿੰਡ ਦੇ ਪ੍ਰਧਾਨ ਤੋਂ ਸਰਕਲ ਪ੍ਰਧਾਨ ਦੇ ਦਿਆਂਗੇ। ਸਰਕਲ ਸਿਰਫ ਕਰਨਾ ਇਹ ਕਿ ਮਿਲਾਉਣੇ ਆ ਕੰਮ। ਹੁਣ ਇਹਨਾਂ ਦਾ ਚੱਲੇਗਾ ਲਗਾਤਾਰ, ਵਿੱਚੋਂ ਬ੍ਰੇਕ ਲੱਗ ਵੀ ਸਕਦੀ ਕਦੀ, ਪਰ 100 ਦਿਨ ਦਾ ਕੰਮ ਆਪਾਂ ਕੋਸ਼ਿਸ਼ ਕਰਾਂਗੇ ਪੂਰਾ ਹੋ ਜਾਵੇ। ਕੋਈ ਥੋੜ੍ਹੀ ਘਣੀ ਕਮੀ ਹੋ ਜਾਊ ਤੇ ਪੈਸੇ ਵੀ ਆਉਣਗੇ। ਆਪਾਂ ਮਿਹਨਤ ਕੀਤੀ ਹੈ, ਨਾਮ ਕਮਾਇਆ, ਤੁਹਾਡੇ ਕੰਮ ਆਏਗਾ। 2004 ਤੋਂ ਲੱਗੇ ਆ, ਸਰਕਾਰਾਂ ਨੇ ਰੋਲਿਆ ਵੀ ਬੜਾ, ਪਰਚੇ ਵੀ ਕੀਤੇ, ਜੇਲ੍ਹਾਂ 'ਚ ਵੀ ਸੱਟਿਆ, ਲੇਕਿਨ ਜੇਲ੍ਹ 'ਚੋਂ ਆ ਕੇ ਬਾਹਰ ਫਿਰ ਟਟਾ ਹੀ ਕੰਮ ਕਰਦੀ। ਪਰ ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਸਧਾਰਨ ਬੰਦਾ ਲੱਕੜ ਦਾ ਵੀ ਕਿਤੇ ਬਲਾਕ 'ਚ ਚਲਾ ਜਾਵੇ ਨਾ ਵੀ ਬੱਗਾ ਸਿੰਘ ਨੇ ਭੇਜਿਆ ਸਾਨੂੰ, ਉਹ ਵੀ ਕੰਮ ਲੈ ਕੇ ਆਉਂਦਾ ਹੈ। ਉਹਨੂੰ ਵੀ ਮੁਲਾਜ਼ਮ ਨਹੀਂ ਕਹਿ ਸਕਦੇ ਵੀ ਅਸੀਂ ਕੰਮ ਨਹੀਂ ਦੇਣਾ ਬੱਗਾ ਸਿੰਘ ਨੂੰ। ਇੰਨੀ ਮਿਹਨਤ ਕੀਤੀ। ਤੇ ਆਓ ਸਾਰੇ ਇੱਕ ਮੱਤ ਇਕਜੁੱਟ ਵਿਚਾਰਧਾਰਾ ਥੱਲੇ ਇਕੱਠੇ ਹੋ ਕੇ ਆਪਣੇ ਹੱਕਾਂ ਪ੍ਰਤੀ ਜੰਗ ਕਰੀਏ ਗਰੀਬੀ ਤੇ ਅਮੀਰੀ ਦੀ। ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਸਾਡੇ ਵਿੱਚ ਸਾਡੇ ਬਲਾਕ ਪ੍ਰਧਾਨ ਅਮਰਜੀਤ ਕੌਰ ਪਿੰਡ ਰੱਜੀ ਵਾਲੇ ਤੋਂ, ਉਹ ਵੀ ਆਏ ਹੋਏ ਆ। ਮੈਂ ਬੇਨਤੀ ਕਰਾਂਗਾ ਕਿ ਮਾੜਾ ਜਿਹਾ ਪਛਾਣ ਕਰਾ ਦਿਓ ਆਪਣੀ ਬੋਲ ਕੇ।
ਜੈ ਭੀਮ, ਜੈ ਭਾਰਤ। ਮੈਂ ਪਿੰਡ ਰੱਜੀ ਵਾਲੇ ਤੋਂ ਬਲਾਕ ਪ੍ਰਧਾਨ। ਤੇ ਜਿਹੜਾ ਤੁਸੀਂ ਕਹਿ ਰਹੇ ਜੇ ਵੀ ਆ ਨਰੇਗਾ ਬਾਰੇ, ਨਰੇਗਾ ਬਹੁਤ ਵਧੀਆ ਚੱਲਦੀ ਸਾਡੀ। ਮੈਨੂੰ ਹੋ ਗਏ ਨੇ 3 ਸਾਲ ਹੋ ਗਏ ਨੇ ਕਿ 4।
ਹਾਂ, ਤਿੰਨ ਕੁ ਹੀ ਹੋਏ, ਸਾਢੇ ਕੁ ਤਿੰਨ।
ਹਾਂ, ਮੇਰਾ ਕੰਮ ਬਹੁਤ ਵਧੀਆ ਚੱਲਿਆ। ਮੇਰੇ ਨਾਲ ਸਰਪੰਚ ਨੇ ਵੀ ਬਹੁਤ ਇੱਟ ਖੜੱਕੇ ਲਏ, ਪਰ ਹਾਰ ਨਹੀਂ ਮੰਨੀ ਸੀ।
ਅੱਜ ਉਹ ਹੀ ਸਰਪੰਚ
ਵਧੀਆ ਕੰਮ ਚੱਲਿਆ। ਉਹ ਸਰਪੰਚ ਹੁਣ ਪ੍ਰਧਾਨ ਨੂੰ ਸੱਦਦੇ ਨੇ ਪਏ।
ਇਹਨਾਂ ਨੂੰ ਕਹਿੰਦੇ ਸਾਨੂੰ ਬੁਲਾਓ।
ਹਾਂਜੀ।
ਤਾਂ ਦੇਖੋ, ਸਭ ਤੋਂ ਜ਼ਿਆਦਾ ਕੰਮ ਮਜ਼ਦੂਰ ਇਹ ਨਾ
ਆਦੇ ਪਿੰਡ ਚ ਤੇ ਬੀਬੀ ਉਹ ਬੜਾ ਜਿਹੜੇ ਅੱਗੇ ਸਰਪੰਚ ਨੂੰ ਟੱਕਰ ਲੈਂਦਾ।
ਹਾਂ, ਕੁੜੇ ਉਹਨਾਂ ਨਾਲ ਝਗੜੇ ਪੂਰੀ।
ਸਭ ਤੋਂ ਜ਼ਿਆਦਾ।
ਮੇਰੇ ਨਾਲ ਵੀ ਇਹ ਕੁਛ ਹੋਇਆ ਸੀ। ਮੇਰੇ ਨਾਲ ਬਹੁਤ ਸਰਪੰਚ ਝਗੜਿਆ, ਬਲਾਕ ਦੇ ਵਿੱਚ ਵੀ ਬੋਲਦਾ ਰਿਹਾ ਸੀ, ਗਲ ਪੈਣ ਤੀਕਰ ਜਾਂਦਾ ਸੀ ਮੇਰੇ। ਪਰ ਮੇਰੇ ਨਾਲ ਜਿਹੜੀਆਂ ਗਰੁੱਪ ਦੀਆਂ ਕੁੜੀਆਂ ਸੀ ਨਾ, ਉਹਨਾਂ ਬਹੁਤ ਸਾਥ ਦਿੱਤਾ ਸੀ। ਉਹ ਮੈਨੂੰ ਆਂਦੀਆਂ ਪਿੱਛੇ ਹਟ, ਅਸੀਂ ਇਹਦੇ ਨਾਲ ਨਹੀਂ ਖੜਨਾ।
ਸਾਥ ਇਹਨੂੰ ਦੇਵਾਂਗੇ, ਪਰ ਇਹ ਨਾਲ ਸਾਡੇ ਪੂਰਾ ਸਾਥ ਚੱਲੇ, ਇਹਨੂੰ
ਸਾਥ ਤਾਂ ਦੇਵਾਂਗੇ ਸਾਥ।
ਪਰ ਹੁਣ ਉਹ ਸਰਪੰਚ ਦੀ ਟੀਮ ਸਾਰੀ ਆ ਗਈ ਸਾਡੇ ਵੱਲੇ।
ਦੇਵਾਂਗੇ।
ਦੇਖੋ ਜੀ, ਸਰਪੰਚ ਤੇ ਐਮਐਲਏ ਆਂਦੇ ਜਾਂਦੇ ਰਹਿਣੇ ਆ।
ਕੰਮ ਵੀ ਨਹੀਂ ਕਦੇ ਰੁਕਿਆ, ਪੈਸਾ ਵੀ ਨਹੀਂ ਕਦੇ ਰੁਕਿਆ।
ਜਿਹੜਾ ਕੁਝ ਤੁਸੀਂ ਸਿੱਖ ਲੈਣਾ ਹੈ, ਹੈਨਾ, ਉਹ ਕੋਈ ਨਹੀਂ ਖੋ ਸਕਦਾ, ਹੈਨਾ। ਤੁਹਾਡੇ ਚੋਂ ਕੋਈ ਬੀਬੀ ਕੱਪੜੇ ਸੀ ਲੈਂਦੀ ਹੈ?
ਕੱਪੜੇ ਸੀ ਲੈਂਦੀ
ਲੈਂਦੀਆਂ ਨੇ ਕੁੜੀਆਂ, ਸੀ ਸੂ ਲੈਂਦੀਆਂ ਨੇ ਘਰੇ।
ਸੀ ਲੈਂਦੀ ਨੇ ਕੱਪੜੇ।
ਅੱਛਾ, ਜਿਹਨੇ ਕੱਪੜੇ ਸੀਨ ਦਾ ਵੱਲ ਸਿੱਖਿਆ ਹੈ, ਕਿਸੇ ਕੋਲੇ ਹਿੰਮਤ ਹੈਗੀ ਕਿ ਉਹ ਕੱਪੜੇ ਸੀਨ ਦਾ ਵੱਲ ਖੋਲੂਗਾ ਤੁਹਾਡੇ ਤੋਂ? ਨਹੀਂ ਨਾ, ਨਹੀਂ ਨਾ ਖੋਹ ਸਕਦਾ।
ਕੋਈ ਨਹੀਂ ਖੋਂਦਾ।
ਇਸੇ ਤਰ੍ਹਾਂ ਜਿਹੜਾ ਤੁਸੀਂ ਆਪਦਾ ਕੰਮ ਸਿੱਖਣਾ ਨਾ, ਆਪਦੀ ਦਾੜੀ ਕਿਸੇ ਹੱਥ ਨਾ ਫੜਾਓ, ਤੁਸੀਂ ਨਰੇਗਾ ਦੇ ਮਾਲਕ ਹੋ, ਹੈਨਾ, ਮਾਲਕ ਹੋ ਤੁਸੀਂ, ਖੁਦ ਆਪ ਚਲਾਓ, ਤੁਹਾਡੇ ਕੋਲੇ ਅਧਿਕਾਰ ਹੈ, ਹੈਨਾ। ਸਭ ਤੋਂ ਜ਼ਿਆਦਾ ਇਹ ਬਜ਼ੁਰਗਾਂ ਲਈ ਵਧੀਆ ਹੈ, ਬੇਬੇ ਬਾਪੂ ਲਈ।
ਠੀਕ।
ਪਤਾ ਕਿਉਂ ਵਧੀਆ? ਦੇਖੋ, ਅੱਜ ਹਰ ਇੱਕ ਕੁੜੀ ਨੇ ਲੋਨ ਲਿਆ ਹੋਇਆ, ਲੋਨ ਚੱਕਿਆ ਨਾ ਸਾਰਿਆਂ ਨੇ, ਹੈਨਾ।
ਜਿਹੜੇ ਵਿਚਾਰੇ ਨਹੀਂ ਸਰਦਾ, ਚੱਕਦਾ ਹੀ ਹੈ ਨਾ।
ਅੱਛਾ, ਜਦੋਂ ਲੋਨ ਚੱਕਿਆ ਹੁੰਦਾ, ਟੈਨਸ਼ਨ ਹੁੰਦੀ ਹੈ, ਕਿਸ਼ਤ ਟੁੱਟਦੀ ਆ, ਤੇ ਬੇਬੇ ਕਹਿੰਦੀ ਆ ਵੀ ਮੈਂ ਦਵਾਈ ਲਈ ਪੈਸੇ ਲੈਣੇ, ਦੇ ਦਿਓ ਪੁੱਤ। ਆਪਦੇ ਮੁੰਡੇ ਨੂੰ ਪੁੱਛਦੀ ਆ, ਹੈਨਾ। ਤੇ ਉਹਦੇ ਪੋਤੇ ਪਤਾ ਕੀ ਆਂਦੇ ਨੇ? ਹਾਂ, ਮੰਮੀ ਤੂੰ ਕਿਸ਼ਤ ਤਾਂ ਤਰੀ ਨਹੀਂ ਹੈ, ਉਹ ਗੇੜੇ ਮਾਰਦੇ, ਤੈਨੂੰ ਕਿੱਥੋਂ ਦਈਏ? ਸਾਡਾ ਬਾਪੂ ਕਹਿੰਦਾ ਕੱਪੜਿਆਂ ਲਈ ਪੈਸੇ ਦੇ ਦਿਓ। ਭਾਈ ਮੈਨੂੰ ਕੱਪੜਿਆਂ ਦੀ ਲੋੜ ਆ, ਜੁੱਤੀ ਦੀ ਲੋੜ ਆ, ਸਾਡੇ ਕੋਲ ਤਾਂ ਪੈਸੇ ਨਹੀਂ ਹੈ, ਕਿਸ਼ਤਾਂ ਸਾਡੇ ਸਿਰ ਤੇ ਚੜੀਆਂ ਹੋਈਆਂ। ਤੇ ਬੇਬੇ ਬਾਪੂ ਨਰੇਗਾ 'ਚ ਜਾ ਕੇ ਉੱਥੇ 10 ਦਿਨ ਦਾ ਮਸਟੋਲ ਕੱਢੇ ਤਾਂ ਤੁਹਾਡਾ 3200 ਰੁਪਈਆ ਆਉਂਦਾ, 1500 ਪੈਨਸ਼ਨ ਆ ਗਈ, ਹੈ ਨਾ, 5000 ਦੇ ਨੇੜੇ ਪਹੁੰਚ ਗਏ।
ਹੈ ਨਾ?
ਬਣਾ ਹੀ ਬਜ਼ੁਰਗਾਂ ਵਾਸਤੇ ਨਰੇਗਾ।
ਬਜ਼ੁਰਗਾਂ ਵਾਸਤੇ। ਹੁਣ ਤੁਸੀਂ ਵੀ ਬਜ਼ੁਰਗ ਹੋਣਾ, ਜੇ ਇਹ ਬਜ਼ੁਰਗ ਹੈ ਨਾ ਤੇ ਨਰੇਗਾ ਨੂੰ ਲਾਗੂ ਕਰਾਓ, ਅਸੀਂ ਬਜ਼ੁਰਗ ਹੋਈਏ, ਉਹਨਾਂ ਨੂੰ ਨਰੇਗਾ ਵਧੇ ਫੁੱਲੇ ਅੱਗੇ, ਹੈ ਨਾ ਬਈ? ਕਿਆ ਬਈ? ਤੇ ਇੰਨਾ ਕਹਿੰਦੇ ਹੋਇਆ ਸਭ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ। ਫਿਰ ਜੈ ਭੀਮ ਢਿੱਲੀ ਜਿਹੀ ਆ, ਹੈ ਨਾ? ਕਰਦੇ ਬੰਦ ਵੀ ਸਾਡੇ ਬੰਦੇ ਢਿੱਲੇ ਨੇ, ਹੈ ਨਾ?